ਵੀ ਮਿੱਤਰੋ, ਕੀ ਹਾਲ ਚਾਲ ਆ? ਅੱਜ ਮੈਨੂੰ ਹੋ ਗਏ ਜੇ ਦੋ ਮਹੀਨੇ ਸੱਟ ਅਸੀਂ ਲਵਾਈ ਜਾਂ ਲਵਾ। ਵੇਖੋ, ਹੁਣ ਅਸੀਂ ਰੱਖਿਆ ਬੰਦਾ ਗੱਡੀ ਤੇ। ਆ ਚੈੱਕ ਕਰੋ ਆਪਣੀ ਰਾਣੀ ਸੁੰਦਰਾ। ਬਹੁਤ ਸਾਰੀਆਂ ਗੱਡੀਆਂ ਖੜੀਆਂ ਇੱਥੇ ਕਣਕ ਵਾਲੀਆਂ, ਸੀਜ਼ਨ ਲੱਗ ਰਿਹਾ ਦੂਰੋਂ ਦੂਰ। ਅੱਜ ਅਸੀਂ ਨਿਕਲੇ ਹਾਂ ਦੋ ਮਹੀਨੇ ਬਾਅਦ ਘਰੋਂ। ਵੇਖੋ ਤੁਸੀਂ ਮਾਹੌਲ ਚਾਲ ਗੱਡੀਆਂ ਦਾ, ਅੱਤ ਦੀ ਗਰਮੀ ਆ।
ਲਓ ਵੀ, ਹੁਣ ਹੋ ਗਿਆ ਹਨੇਰਾ ਤੇ ਹੁਣ ਅਸੀਂ ਚੱਲੇ ਘਰ। ਆ ਆਪਣੀ ਗੱਡੀ ਤੇ ਮੇਰੇ ਸੱਟ ਲੱਗਣ ਕਾਰਨ ਅਸੀਂ ਰੱਖਿਆ ਹੁਣ ਡਰਾਈਵਰ ਗੱਡੀ ਤੇ, ਤੇ ਉਹ ਖਾਲੀ ਕਰਾਊ ਸਵੇਰੇ। ਆਹ ਲੱਗੀਆਂ ਗੱਡੀਆਂ ਬਾਹਰ ਦੀਆਂ ਕੁਛ, ਤੇ ਗੱਡੀਆਂ ਅੱਜ ਸਪੈਸ਼ਲ ਲੱਗੀ ਸੀ ਤੇ ਉਹਦੇ ਕਾਰਨ ਗੱਡੀ ਖਾਲੀ ਨਹੀਂ ਹੋਈਆਂ ਅੱਜ ਸਾਰੀਆਂ। ਤੇ ਆਹ ਲੱਗੀ ਆ ਸਣੀ ਵਾਲੀ ਗੱਡੀ ਆਪਣੇ ਵਾਲੀ, ਆਹ ਵਾਲੀ। ਕੁਛ ਗੱਡੀਆਂ ਇੱਥੇ ਬਾਹਰ ਵਾਲੀਆਂ ਵੀ ਹੈਗੀਆਂ ਵਾ। ਇੱਥੇ ਮੇਰੇ ਖਿਆਲ ਨਾਲ ਇੱਕ ਇੱਕ ਭਾਵੇਂ ਚੱਕਰ ਹੋਰ ਲੱਗੇ, ਫਿਰ ਮਾਲ ਜਾਊ ਬੱਲੇ ਮੰਡੀ ਲਾਗੇ। ਤੇ ਉਹ ਲੱਗੀ ਹੈ ਨਾਵ ਵਾਲੀ ਗੱਡੀ ਤੇ ਹਰਪਾਲ ਵਾਲੀ, ਆਹ ਵਾਲੀ ਦੋਵੇਂ। ਆਹ ਆਪਣੇ ਬੰਦੇ ਖਲੋਤੇ ਇੱਥੇ। ਤੇ ਇਸ ਦੇ ਨਾਲ ਬਲੌਗ ਆਪਾਂ ਕਰੀਏ ਖਤਮ। Bye bye.